ਇਹ ਪਤਾ ਨਹੀਂ ਜ਼ਿੰਦਗੀ 'ਚ ਪਹਿਲੀ ਵਾਰ ਮੇਰੇ ਨਾਲ ਕੰਮ ਹੋਇਆ ਇਹ। ਉਹ ਮੈਂ ਐਕਚੁਅਲੀ ਡਾਲਾ ਲਾਉਣਾ ਭੁੱਲ ਗਿਆ ਜੀ, ਤਾਂ ਕਰਕੇ ਇਹ ਕੰਮ ਹੋ ਗਿਆ, ਚੱਕਿਆ ਗਿਆ ਇਹ। ਇਹ ਦੇਖੋ, ਇਹ ਸੁਪਰ ਪਾਵਰ ਨੇ ਆਪਣੀਆਂ। ਉਹ ਪਾ ਦੇ ਬਾਈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਫਿਰ ਤੋਂ ਸਵਾਗਤ ਹੈ ਤੁਹਾਡਾ ਸਾਡੇ ਨਵੇਂ ਬਲੌਗ ਦੇ ਵਿੱਚ। ਅੱਜ ਤੁਸੀਂ ਦੇਖ ਸਕਦੇ ਹੋ ਦਾਸ ਕਿੱਥੇ ਖੜਾ ਹੈ, ਜੇਸੀਬੀ ਤੇ। ਤੇ ਅਸੀਂ ਸਾਡੀ ਇੱਥੇ ਜੇਸੀਬੀ ਅੱਜ ਥੋੜੀ ਫਿਰ ਤੋਂ ਖਰਾਬ ਹੋ ਗਈ। ਮੈਨੂੰ ਲੱਗਦਾ ਨਜ਼ਰ ਨੁਜ਼ਰ ਸਾਡੇ ਪਿੰਡ ਥੋੜੀ ਜ਼ਿਆਦਾ ਲੱਗਦੀ ਹੈ, ਪਤਾ ਨਹੀਂ ਲੋਕ ਹੀ ਮੱਚਦੇ ਮੁੱਚਦੇ ਜ਼ਿਆਦਾ ਨੇ।
ਮਿੱਟੀ ਕਿਸੇ ਦੀ।
ਦੇਖੋ ਪੰਪ ਖੋਲੀ ਖੜਿਆ ਅਸੀਂ, ਨੌ ਸਾਢੇ ਨੌ ਵਜੇ ਦਾ ਟਾਈਮ ਹੋ ਚੁੱਕਿਆ, ਪਤਾ ਨਹੀਂ ਦਸ ਦਾ ਹੋ ਚੁੱਕਿਆ।
ਧੁੱਪ ਵਾਲੀ ਉੱਤੋਂ।
ਤੇ ਬਾਈ ਜੀ ਸਪੈਸ਼ਲ ਮਿਸਤਰੀ ਸਿਮਲੇ ਤੋਂ ਆਏ ਨੇ। ਠੰਡ 'ਚੋਂ ਅਸੀਂ ਸਪੈਸ਼ਲ ਗਰਮੀ ਦੇ ਵਿੱਚ ਮਿਸਤਰੀ ਬੁਲਾਏ ਨੇ। ਤੇ ਇੱਧਰ ਬਾਈ ਜੀ ਆਏ ਨੇ
ਮਾਨਸਾ ਦਾ ਬੰਦਾ ਸ਼ਿਮਲੇ ਕੰਮ ਕਰਦਾ।
ਤਾਜੋ ਤੋਂ, ਮਾਨਸਾ ਦਾ ਬੰਦਾ ਸਿਮਲੇ 'ਚ ਕੰਮ ਕਰਦਾ, ਸੌਰੀ ਭੁਲੇਖੇ ਨਾਲ। ਇੱਧਰ ਪੰਧੇਰਾ ਤੋਂ ਮੁੱਖ ਮਹਿ ਮੁੱਖ ਮਹਿਮਾਨ ਪੰਧੇਰਾ ਤੋਂ ਪਹੁੰਚੇ ਨੇ ਜਮੇਰੀ ਸਿੰਘ।
ਜਮੀਰ ਤਾਂ ਹਰੇਕ ਵਲੌਗ ਚ ਹੁੰਦਾ।
ਤੇ ਇਹ ਹੁਣ ਬੰਦੇ ਸਾਡੇ ਇੱਧਰ ਥੋੜੇ ਡਿੱਕੀ ਹੋਏ ਨੇ ਟਰੈਕਟਰਾਂ ਵਾਲੇ ਵੀ ਕਦੋਂ ਮਸ਼ੀਨ ਚੱਲੂਗੀ। ਅਸੀਂ ਅੱਧੇ ਘੰਟੇ ਤੱਕ ਇਹ ਸੀਲ ਪਾ ਕੇ ਚਲਾ ਦਿਆਂਗੇ। ਮਿਸਤਰੀ ਸਾਹਿਬ ਕਦੋਂ ਤੱਕ ਚੱਲ ਪਊ?
ਨਾ ਕੜਾਹੀ ਕਹਿੰਦੇ ਸੀ ਰੋਜ਼ ਦੀ ਰੋਜ਼ ਕਰਦੇ ਆ।
ਪੂਰਾ ਹੋ ਗਿਆ, ਇੱਧਰੋਂ ਦੀ ਚੱਲ।
ਚਲੋ ਹਾਂਜੀ।
ਪੈ ਗਈ ਸੀ ਲੋਕ ਤਾਂ ਕਿਸੇ
ਓਏ ਕੜਾਹੀ ਕੜਾਹੀ ਚੱਕ ਲਿਆ।
ਨਾ ਕੜਾਹੀ ਰੋਜ਼ ਦੀ ਰੋਜ਼ ਕਰਦੇ, ਇੱਕ ਦਿਨ ਕਰਕੇ ਕਹਿੰਦੇ ਨਾ ਬਸ ਸਤਨਾਮ ਹੈ।
ਬਾਡੂ ਸਿੰਘ ਖੜੇ ਸਾਡੇ, ਹਰਮਨ ਸਿੰਘ। ਚਾਹ ਚੂ ਮਿੰਦੇ ਕਿਵੇਂ ਕਰਿਆ?
ਹਾਂ, ਇਹ ਕਹਿੰਦੇ ਕੰਮ ਨਹੀਂ ਵਿਚਾਰਾ, ਭੁੱਕੀ ਬਿਨਾ ਡੋਡਿਆਂ ਬਿਨਾ ਮਰਦੇ ਨੇ ਬੰਦੇ।
ਤੇ ਇਹ ਤੋਂ ਬਾਅਦ ਅਸੀਂ ਤੁਹਾਨੂੰ ਦਿਖਾਵਾਂਗੇ ਉੱਥੇ ਕਿਵੇਂ ਚੱਲਦਾ ਕੰਮ। ਦੇਖ ਟਰਾਲੀ ਵੀ ਹੁੱਕ ਟੁੱਟ ਚੁੱਕੀ ਹੈ ਜੀ। ਉਹ ਪਾ ਦੇ ਬਾਈ, ਦਿਖਾਈ ਮੈਨੂੰ ਕੀ ਹੋਈ। ਦੇਖੋ ਜੀ ਅੱਜ ਸਾਰੀ ਸੰਗਤ ਇਕੱਠੀ ਹੋਈ ਹੈ, ਅੱਜ ਰਗੜਾ ਲੱਗੇਗਾ, ਚੰਗੜਾਈ ਕਹਿੰਦੇ ਨੇ। ਬਸ ਬਾਈ ਬਸ, ਸਾਰਿਆਂ ਨੇ ਰਗੜਾ ਲਾ ਕੇ ਸ਼ਾਮ ਦੇ ਪੰਜ ਵਜੇ ਪੀਤਾ ਗਾ। ਇਹ ਦੇਸੀ ਐਨਰਜੀ ਡਰਿੰਕ ਹੈਗੀ, ਦੇਸੀ ਐਨਰਜੀ ਡਰਿੰਕ। ਕੱਟ ਦੇ।
ਸਾਡਾ ਕੰਮ ਟੋਭੇ ਥੋੜਾ ਜਿਹਾ ਰਹਿ ਗਿਆ ਜੀ, ਕੱਲ੍ਹ ਦੀ ਦਿਹਾੜੀ ਲੱਗੂਗਾ। ਬਾਈ ਜੀ ਸਾਡੇ ਨਾਲ ਬੈਠੇ ਨੇ। ਅੱਜ ਆਪਾਂ ਥੋੜ੍ਹੀ ਜਿਹੀ ਮਸ਼ੀਨ ਸਿੱਖ ਰਹੇ ਹਾਂ, ਕਿਉਂਕਿ ਜ਼ਿੰਦਗੀ 'ਚ ਕਹਿੰਦੇ ਸਭ ਕੁਝ ਸਿੱਖਣਾ ਚਾਹੀਦਾ। ਕੋਈ ਵੀ ਚੀਜ਼ ਕਿਸੇ ਵੇਲੇ ਵੀ ਕੰਮ ਆ ਸਕਦੀ ਹੈ ਤੇ ਕਿਸੇ ਵੀ ਬੰਦੇ ਤੋਂ ਕੁਝ ਵੀ ਸਿੱਖਿਆ ਜਾ ਸਕਦਾ ਹੈ। ਤੇ ਆਪਾਂ ਬਾਈ ਜੀ ਤੋਂ ਗੁਰ ਲੈਂਦੇ ਹਾਂ ਮਸ਼ੀਨ। ਚਲੋ ਪਹਿਲੇ ਦਿਨ ਬੰਦਾ ਪਰਫੈਕਟ ਤਾਂ ਬਣਦਾ ਨਹੀਂ, ਚਲੋ ਕੁਛ ਤਾਂ ਪਤਾ ਲੱਗੂਗਾ ਨਾ। ਤੇ ਕਈ ਵਾਰ ਗਾਹਾਂ ਪਛਾਈ ਕਰਨੀ ਪੈ ਜਾਂਦੀ ਹੋਰ ਨਹੀਂ। ਤੇ ਸਿੱਕੇ ਹੁਣ ਟੋਭਾ ਦੇਖੋ ਤੁਸੀਂ, ਅਸੀਂ ਘੱਟੋ ਘੱਟ ਇਹ ਸੜਕ ਤੋਂ ਵੀਹ ਵੀਹ ਪੱਚੀ ਪੱਚੀ ਫੁੱਟ ਡੂੰਘਾ ਕਰ ਰਹੇ ਹਾਂ। ਹੁਣ ਇੱਥੇ ਗਰਾਊਂਡ ਚਲਾਉਣ ਸਟਾਰਟ ਕੀਤੀ ਹੈ। ਆਹ ਕੰਮ ਗਲਤ ਹੋ ਗਿਆ ਥੋੜ੍ਹਾ ਜਿਹਾ ਸਮੇਂ ਇੱਥੋਂ ਸਾਡੇ ਜਵਾਕਿਆਂ ਨੇ ਕਰਤਾ। ਡਾਲਾ ਲੱਗਿਆ ਹੋਇਆ ਸੀਗਾ ਤੇ ਐਂ ਚੱਕਤਾ ਟਰੈਕਟਰ। ਇਹ ਜੀ ਆ ਗਏ ਸਾਡੇ ਕੋਲੇ, ਹੁਣ ਹੌਲੀ ਹੌਲੀ ਟੋਚਨ ਵਾਲਾ ਵੀ ਪਹੁੰਚ ਰਿਹਾ। ਬੰਦੇ ਮਜ਼ਾਕ ਉਡਾ ਰਹੇ ਨੇ ਸਾਡਾ ਇੱਥੇ। ਇਹ ਪਤਾ ਨਹੀਂ ਜ਼ਿੰਦਗੀ 'ਚ ਪਹਿਲੀ ਵਾਰ ਮੇਰੇ ਨਾਲ ਕੰਮ ਹੋਇਆ ਇਹ। ਉਹ ਮੈਂ ਐਕਚੁਅਲੀ ਡਾਲਾ ਲਾਉਣਾ ਭੁੱਲ ਗਿਆ ਜੀ, ਤਾਂ ਕਰਕੇ ਇਹ ਕੰਮ ਹੋ ਗਿਆ, ਚੱਕਿਆ ਗਿਆ ਇਹ।
ਮਿਸ਼ਨ ਕੰਪਲੀਟ।
ਮਿਸ਼ਨ ਸਾਡਾ ਕੰਪਲੀਟ ਹੋ ਚੁੱਕਿਆ ਜੀ, ਮਿਸ਼ਨ ਟੋਬਾ। ਮੈਂ ਹਾਂ ਆਪਾਂ ਨੂੰ ਸਹੀ ਕਹਿ ਮੈਂ ਸੱਤਵਾਂ ਦਿਨ ਹੈ ਨਾ, ਸੱਤਵਾਂ ਦਿਨ ਹੈ ਨਾ, ਅੱਜ ਸੱਤਵਾਂ ਦਿਨ ਹੈ।
ਹਫਤਾ ਲੱਗ ਗਿਆ ਪੂਰਾ, ਹਨਾ? ਹਫਤਾ ਲੱਗ ਗਿਆ। ਹਾਂ, ਅੱਜ ਸੱਤਵਾਂ ਦਿਨ ਹੈ।
ਅੱਜ ਅਸੀਂ ਦੇਖੋ ਰਾਹ ਵੀ ਖਤਮ ਕਰਤਾ ਬਿਲਕੁਲ, ਤੁਸੀਂ ਦੇਖ ਸਕਦੇ ਹੋ। ਯਾਰ ਟੋਬਾ ਸਾਡਾ ਪਹਿਲਾਂ ਵੀ ਮਹੀਨੇ ਕੁ ਚ ਭਰ ਜਾਂਦਾ ਹੁੰਦਾ ਸੀਗਾ, ਤੇ ਹੁਣ ਦੇਖ ਸਕਦੇ ਹੋ ਤੁਸੀਂ ਜਮਾਂ ਹੀ ਉਹ ਬਣਿਆ ਪਿਆ ਪਰੌਂਠਾ, ਪਰੌਂਠਾ ਤਾਂ ਨਹੀਂ ਕਹਿ ਸਕਦੇ, ਪਰ ਜਮਾਂ ਹੀ ਡੱਬਾ ਪਿਆ ਖਾਲੀ ਕਰਿਆ। ਤੇ ਹੁਣ ਇਹਦੇ ਵਿੱਚ ਅਸੀਂ, ਮੈਂ ਕਹਿੰਦਾ ਸਾਡਾ ਛੋਟਾ ਜਿਹਾ ਪਿੰਡ ਹੈ, ਚਾਹੇ ਦੋ ਸਾਲ ਪਾਣੀ 'ਚ ਪਾਈ ਜਾਈਏ ਕੋਈ ਚੱਕਰ ਨਹੀਂ ਆਪਾਂ ਨੂੰ। ਸਾਡੇ ਬਾਈ ਜੀ ਖੜੇ
ਬਾਈ ਟਰਾਲੀਆਂ ਖੜੀਆਂ ਨਹੀਂ
ਵੀਰੇ, ਸਾਡਾ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡਾ ਪਿੰਡ ਦਾ ਗੰਦ ਕੱਢ ਗਏ, ਤੁਹਾਡੇ ਬਹੁਤ ਧੰਨਵਾਦ। ਸਾਡੇ ਕੈਪਟਨ ਸਿੰਘ, ਇਹਨਾਂ ਦੀ ਬਹੁਤ ਬਹੁਤ ਮਿਹਨਤੀ ਹੈ ਬੱਚੇ, ਬਹੁਤ ਮਿਹਨਤੀ ਨੇ ਸਾਡੇ ਪਿੰਡ ਦੇ।
ਬਾੜੀ ਬਾੜੀ ਮਿਹਰਬਾਨੀ।
ਇਹ ਕਹਿੰਦੇ ਨੇ Punjab ਦੀ ਜਵਾਨੀ ਨਸ਼ਿਆਂ ਨੇ ਖਰਾਬ ਕਰਤੀ, ਪਰ ਜਵਾਨੀ ਦੂਜੀ ਸਾਈਡ ਵੀ ਦਿਖਾਇਆ ਕਰੋ। ਦੇਖੋ ਜਵਾਨੀ ਸੱਤ ਦਿਨ ਹੋ ਗਏ ਗੂੰਹ 'ਚ ਮੱਥਾ ਮਾਰੀ ਜਾਂਦੀ ਹੈ।
ਹਾਂ, ਯਾਰ ਤੂੰ ਕੰਮ ਕਿਉਂ ਖੜਾਉਣਾ?
ਇਹ ਵੀ ਜਵਾਨੀ ਦੂਜੀ ਸਾਈਡ ਜੇ ਪੱਤਰਕਾਰੋ, ਜੇ ਪੱਤਰਕਾਰੋ ਜੇ ਪੱਤਰਕਾਰੋ ਤਾਂ ਇੱਕ ਸਾਈਡ ਦਿਖਾਉਣਾ, ਦੂਜੀ ਸਾਈਡ ਵੀ ਦਿਖਾਇਆ ਕਰੋ, ਪੋਜ਼ਿਟਿਵ ਸਾਈਡ ਦਿਖਾਇਆ ਕਰੋ।
ਕਿਉਂ ਕੰਮ ਖੜਾਇਆ ਤੂੰ? ਕੰਮ ਕਰਨ ਦੇਣਾ।
ਆਹ ਦੇਖੋ ਜਵਾਨੀ, ਦੇਖੋ ਜਵਾਨੀ, ਜਵਾਨੀ ਦੇ ਰੰਗ ਆਏ ਹੋਏ ਪਏ ਨੇ, ਮੱਚੇ ਪਏ ਨੇ ਮੂੰਹ ਧੁੱਪ ਨਾਲ।
ਚੱਲ ਚੱਲ। ਸੱਤ ਦਿਨ ਹੋ ਗਏ ਹੁਣ।
ਸੱਤ ਦਿਨ ਹੋ ਗਏ ਜਮਾਂ ਹੀ ਬਸ। ਹੁਣ ਤਾਂ ਕੀ ਕਹਿੰਦੇ ਨੇ, ਕੀ ਚੋ ਪੂਣੀ ਕਤਲੀ ਹਾਥੀ ਲੰਘ ਗਿਆ, ਪੂਸ ਰਹਿ ਗਈ।
ਹਾਥੀ ਦੀ ਪੂਛ ਨਾ।
ਪੂਸ ਤਾਂ ਬਾਈ ਜੀ ਹੁਣ ਕੱਢ ਦੇਣਗੇ ਖਿੱਚ ਖੁੱਚ ਕੇ। ਸਾਰਾ ਕੁਝ ਥੱਲੇ ਉੱਤੇ ਦਿਖਾਵਾਂਗੇ ਜੀ। ਦੇਖੋ ਇਹ ਹੁੰਦਾ ਸੰਘਰਸ਼, ਸੰਘਰਸ਼ ਕਰੋ। ਟੋਭਾ ਦੇਖ ਸਕਦੇ ਹੋ ਤੁਸੀਂ ਕਿੰਨਾ ਨੀਵਾਂ ਹੈ, ਬਹੁਤ ਡੂੰਘਾ ਹੋ ਚੁੱਕਿਆ। ਮੈਨੂੰ ਇੱਥੇ ਖੜੇ ਤੋਂ ਪਤਾ ਨਹੀਂ ਲੱਗ ਰਿਹਾ ਕਿ ਉੱਪਰ ਬੰਦਾ ਕੌਣ ਖੜਾ ਹੈਗਾ। ਬਹੁਤ ਡੂੰਘਾ ਟੋਭਾ ਆਪਣਾ। ਤੇ ਇੱਕ ਵਧਾਈ ਹੈ ਸਾਰੇ ਪਿੰਡ ਨੂੰ, ਮੇਰੀਆਂ ਬਹੁਤ ਵਧਾਈ ਦੇਣਾ ਚਾਹੁੰਦਾ ਤੇ ਸਭ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ। ਦੇਖੋ ਰੋੜਾ ਵੀ ਇੱਥੇ ਤੱਕ ਹੀ ਜਾਂਦਾ ਹੈਗਾ। ਅੱਜ ਇੱਥੇ ਬਹਿ ਕੇ ਠੰਡਾ ਪੀਵਾਂਗੇ ਜੀ।
ਮੇਰੀ ਗੱਲ ਸੁਣਾ, ਮੈਂ ਤਾਹਾਂ ਦੇਖਦੇ ਵੀ ਪੱਗ ਡਿੱਗਦੀ ਆ ਕਿ ਇੰਨਾ ਡੂੰਘਾ ਹੋ ਗਿਆ।
ਹਾਂ ਆਪਾਂ ਜਿਹੜਾ ਟੋਭਾ ਗਾ ਇੰਨਾ ਡੂੰਘਾ ਹੋ ਚੁੱਕਿਆ, ਜਦੋਂ ਮੈਂ ਕਰਦਾ ਮੇਰਾ ਪਿੱਛੇ ਪਰਨਾ ਲੈ ਜਾਣਾ ਸੀਗਾ। ਬਾਈ ਜੀ ਇਹ ਦੇਖੋ ਸੰਘਰਸ਼, ਇਹ ਦੇਖੋ, ਇਹ ਸੁਪਰ ਪਾਵਰ ਨੇ ਆਪਣੀਆਂ।
ਕੀ ਕਹੇਗਾ ਹੁਣ?
ਦੇਖੋ, ਜਿਵੇਂ ਤੁਹਾਨੂੰ ਆਪਾਂ ਸਾਰਾ ਟੋਬਾ ਅੰਦਰ ਵੜ ਕੇ ਦਿਖਾਤਾ, ਇੰਨਾ ਇਹ ਅਠਾਰਾਂ ਤੋਂ ਵੀਹ ਫੁੱਟ ਟੋਬਾ ਆਪਾਂ ਪੱਟਦਾ ਤੇ ਅੱਜ ਆਪਾਂ ਇੱਥੇ ਬਹਿ ਕੇ ਪਾਰਟੀ ਕਰਨੀ ਹੈ। ਤੁਹਾਨੂੰ ਉਹਦੇ ਥੋੜੇ ਵਿੱਚ ਸ਼ਾਰਟ ਪਾ ਦਾਂਗੇ। ਤੇ ਬਹੁਤ ਖੁਸ਼ੀ ਦੀ ਗੱਲ ਹੈ ਕਿ ਅੱਜ ਸਾਡੇ ਪਿੰਡ ਦਾ ਗੰਦ ਨਿਕਲ ਚੁੱਕਿਆ, ਕਿਉਂਕਿ ਚਾਰੇ ਪਾਸੇ ਪਿੰਡ ਦੇ ਗੰਦਾ ਪਾਣੀ ਖੜਾ ਸੀਗਾ ਬਹੁਤ। ਸਭ ਨੂੰ ਮੈਂ ਸਾਰੇ ਪਿੰਡ ਦਾ ਬਹੁਤ ਧੰਨਵਾਦ ਕਰਨਾ। ਹੁਣ ਜਮਾ ਆਖਰੀ ਟਰਾਲੀ, ਅਸੀਂ ਲਾਂਘਾ ਬੰਦ ਕਰ ਰਹੇ ਹਾਂ। ਇਸ ਤੋਂ ਬਾਅਦ ਨੋ ਐਂਟਰੀ, ਟੋਬੇ ਦੇ ਵਿੱਚ ਕਿਸੇ ਦੀ ਐਂਟਰੀ ਨਹੀਂ ਹੋਵੇਗੀ, ਕਿਉਂਕਿ ਬਹੁਤ ਡੂੰਘਾ ਹੋਵੇਗਾ। ਇਸ ਤੋਂ ਬਾਅਦ ਬੰਦਾ ਆਪਣੀ ਜਾਨ ਦਾ ਆਪ ਜ਼ਿੰਮੇਵਾਰ ਹੈ, ਅਸੀਂ ਜ਼ਿੰਮੇਵਾਰ ਨਹੀਂ ਹੋਵਾਂਗੇ। ਸਾਰਾ ਕੰਮ ਖਤਮ ਹੋ ਚੁੱਕਿਆ ਜੀ। ਹੁਣ ਆਪਾਂ ਬਾਈ ਨਾਲ ਹਿਸਾਬ ਕਰ ਰਹੇ ਹਾਂ, ਘੰਟੇ ਗਿਣਾ ਰਹੇ ਹਾਂ ਤੇ ਹੁਣ ਸਾਰਿਆਂ ਨੂੰ ਫਤਿਹ ਬੁਲਾਉਣੇ ਆ। ਲੈ ਵੀ, ਬੋਲੇ ਸੋ ਨਿਹਾਲ। ਫਤਿਹ ਬੁਲਾ ਦਿੱਤੀ ਆਪਾਂ ਜੀ ਤੇ ਸਾਡਾ ਟੋਬੇ ਦਾ ਕੰਮ ਬਿਲਕੁਲ ਫਤਿਹ ਹੋ ਚੁੱਕਿਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੀੜੋ ਮਸਾ ਦਾ ਕਾਲੂ ਜਿਗਰਾ ਕੱਢ ਕੇ ਲੈ ਕੇ ਆਇਆਗਾ ਕਾਲੂ।
ਹਨ
ਮਾਰਨਾ ਨਹੀਂ ਸੀ ਓਏ। ਭੈਣ ਦੇ ਯਾਰ, ਜਮਾ ਚਰਖੇ ਚ ਲੈ ਗਏ ਉਧਰ ਸੁੱਕੇ ਥਾਂ 'ਚ ਬੈਠੇ ਸੀ।
ਉਹ ਬਹਿ ਜਾ, ਬੈਠੇ ਭੈਣ ਜੀ ਟਰੈਕਟਰ ਤੇ। ਓਏ ਆ ਉਰੇ ਤਾਂ ਬਹਿਨੇ ਰੋਜ਼ ਟਰੈਕਟਰ ਤੇ। ਹੁਣ ਬੈਠ ਟਰੈਕਟਰ ਉਹ।